ਮਾਨਯੋਗ ਕਮਿਸ਼ਨਰ ਆਫ ਪੁਲਿਸ ਲੁਧਿਆਣਾ ਸ਼੍ਰੀ ਕੁਲਦੀਪ ਚਹਿਲ IPS ਜੀ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਕੰਮ ਕਰਦਿਆਂ ਹੋਇਆਂ ਸੈਂਟਰਲ ਸਬ ਡਿਵੀਜ਼ਨ ਵੱਲੋਂ ਇੱਕ ਬਹੁਤ ਅੱਛੀ ਕਾਰਗੁਜ਼ਾਰੀ ਅਮਲ 'ਚ ਲਿਆਂਦੀ ਹੈ, ਜੋ ਕਿ ਡਰੱਗਸ ਦੇ ਅਗੇਂਸਟ ਡਰਾਈਵ ਚੱਲ ਰਹੀ ਹੈ ਔਰ ਜਿਹੜੇ ਸ਼ੱਕੀ ਪੁਰਸ਼, ਭੈੜੇ ਪੁਰਸ਼ਾਂ ਦੇ ਅਗੇਂਸਟ ਜਿਹੜੀ ਡਰਾਈਵ ਚੱਲ ਰਹੀ ਹੈ, ਉਹਦੇ ਤਹਿਤ ਕਾਰਗੁਜ਼ਾਰੀ ਕਰਦਿਆਂ ਦੌਰਾਨੇ ਚੈਕਿੰਗ ਨਾਕਾਬੰਦੀ ਤੇ ਹੈਵੀ ਰਿਕਵਰੀ ਸਾਨੂੰ ਨਸ਼ੀਲੀਆਂ ਗੋਲੀਆਂ ਦੀ ਬਰਾਮਦ ਹੋਈ ਹੈ। ਇਹਦੇ 'ਚ ਤਕਰੀਬਨ 34,180 ਗੋਲੀਆਂ ਜਿਹੜੀਆਂ ਬਰਾਮਦ ਹੋਈਆਂ ਨੇ, ਦੋ ਮੁੰਡੇ ਗ੍ਰਿਫਤਾਰ ਹੋਏ ਆ ਉਹਨਾਂ ਦੇ ਪੋਜੈਸ਼ਨ 'ਚੋਂ ਤੇ 2,40,000 ਦੀ ਜਿਹੜੀ ਕੈਸ਼ ਰਿਕਵਰੀ ਹੋਈ ਹੈ। ਇਹ ਜਿਹੜੀਆਂ ਗੋਲੀਆਂ ਸੀ, ਇਹਨਾਂ 'ਤੇ ਨਾ ਤਾਂ ਕੋਈ ਬੈਚ ਨੰਬਰ, ਨਾ ਕੋਈ ਮੈਨੂਫੈਕਚਰਿੰਗ, ਐਕਸਪਾਇਰੀ, ਕੁਛ ਵੀ ਸਟੈਂਪ ਨਹੀਂ ਲੱਗੀ ਹੋਈ ਸੀ। ਸੋ ਇਹ ਲਿਆ ਕੇ ਕਿਸੇ ਵੀ ਸਪੋਟ ਤੋਂ ਲਿਆਉਂਦੇ ਸੀ, ਅਸੀਂ ਫਿਲਹਾਲ ਉਹਦਾ ਖੁਲਾਸਾ ਨਹੀਂ ਕਰ ਸਕਦੇ, ਤੇ ਅੱਗੇ ਮਾਰਕੀਟ ਦੇ ਵਿੱਚ ਸਪਲਾਈ ਕਰਦੇ ਸੀ। ਇਹ ਆਦੀ ਹੈ ਗੈਰ ਕਾਨੂੰਨੀ ਤਰੀਕੇ ਦੇ ਨਾਲ ਇਹ ਡਰੱਗਸ ਵਾਲੀਆਂ ਜਿਹੜੀਆਂ ਗੋਲੀਆਂ ਮਾਰਕੀਟ 'ਚ ਦਿੰਦੇ। ਇਹਨਾਂ 'ਤੇ ਅਪਰਾਧਿਕ ਜਿਹੜਾ ਪਿਛੋਕੜ, ਉਹਦੇ 'ਚ ਵੀ ਤਿੰਨ ਪਰਚੇ ਦਰਜ ਹੋ ਚੁੱਕੇ ਪਹਿਲਾਂ ਵੀ। ਇੱਕ ਤਾਂ ਡਿਵੀਜ਼ਨ ਨੰਬਰ 3 ਦਾ ਹੈ, ਸਦਰ ਦਾ ਹੈ, ਇੱਕ ਸੁਧਾਰ ਦਾ ਹੈਗਾ ਜਗਰਾਉਂ ਦਾ। ਇੱਕ ਵਾਰੀ ਹੈਵੀ ਰਿਕਵਰੀ ਪਹਿਲਾਂ ਵੀ ਇਹਨਾਂ ਤੋਂ ਹੋ ਚੁੱਕੀ 26,000 ਗੋਲੀਆਂ ਦੀ ਤੇ 1 ਲੱਖ ਕੁਛ ਕੈਸ਼ ਦੀ ਬਰਾਮਦਗੀ ਹੋਈ ਸੀ। ਬਾਕੀ ਦੋਨਾਂ 'ਚ ਤਕਰੀਬਨ 900 ਤੇ 600। ਸੋ ਇਹ ਆਦੀ ਨੇ ਤੇ ਇਹਨਾਂ ਦਾ ਨੈਕਸਸ ਜਿਹੜਾ ਹੈਗਾ, ਉਹਨੂੰ ਪੂਰੇ ਤਰੀਕੇ ਨਾਲ, ਚੰਗੇ ਤਰੀਕੇ ਨਾਲ ਖੰਗਾਲ ਕੇ, ਕੜੀ ਤੋਂ ਕੜੀ ਜੋੜ ਕੇ, ਜਿਹੜੇ ਹੋਰ ਵੀ ਬੰਦੇ ਇਹਦੇ 'ਚ ਸਪਲਾਇਰ ਨੇ, ਇਨਵੋਲਵਡ ਨੇ ਜਾਂ ਭਾਗੀਦਾਰ ਨੇ ਜਿੱਥੇ ਵੇਚਦੇ ਆ, ਉਹਨਾਂ ਨੂੰ ਸਾਰਿਆਂ ਨੂੰ ਅਸੀਂ ਵੈਰੀਫਾਈ ਕਰਕੇ ਤੇ ਉਹਨਾਂ ਤੇ ਜਿਹੜੀ ਬਣਦੀ ਕਾਰਵਾਈ ਕਰਾਂਗੇ, ਤਾਂ ਜੋ ਇਹ ਜਿਹੜਾ ਇਹਨਾਂ ਦਾ ਪੂਰਾ ਨੈਕਸਸ ਚੰਗੇ ਤਰੀਕੇ ਨਾਲ ਟੁੱਟੇ।
ਮੈਡਮ, ਸਾਹਿਲ ਪਵਨ ਆਪਸ ਦੇ ਵਿੱਚ ਕੀ ਰਿਲੇਸ਼ਨ ਹੈ? ਕਿੰਨੇ ਟਾਈਮ ਤੋਂ ਇਹ ਜਿਹੜੀ ਤਸਕਰੀ ਕਰ ਰਹੇ ਨੇ ਔਰ ਕਿੱਥੋਂ ਲੈ ਕੇ ਆਉਂਦੇ ਨੇ?
ਨਹੀਂ, ਕਿੱਥੋਂ ਵਾਲਾ ਅਸੀਂ ਫਿਲਹਾਲ ਜ਼ਿਕਰ ਨਹੀਂ ਕਰ ਸਕਦੇ, ਕਿਉਂਕਿ ਮੁੱਢਲੀ ਪੁੱਛਗਿੱਛ ਦੇ ਦੌਰਾਨ ਜਿਹੜਾ ਸਾਡਾ ਕੋਈ ਆਪਰੇਸ਼ਨ ਵੀ ਚੱਲ ਰਿਹਾ ਤੇ ਇਹਦੀ ਅਸੀਂ ਤਹਿ ਤੱਕ ਜਾਵਾਂਗੇ। ਇਹਨਾਂ ਚੋਂ ਇੱਕ ਜਿਹੜਾ ਮੁੰਡਾ ਹੈਗਾ ਅੰਮ੍ਰਿਤਸਰ ਦਾ ਰਹਿਣ ਵਾਲਾ ਤੇ ਦੂਜਾ ਜਿਹੜਾ ਮੇਨ ਆ ਉਹ ਹੈਗਾ ਲੁਧਿਆਣੇ ਦਾ। ਇਹਨਾਂ ਦੀ ਵਾਰਤਾਲਾਪ ਜੇਲ੍ਹ ਦੇ ਵਿੱਚ ਹੀ ਹੋਈ ਸੀਗੀ ਉਹਦੇ ਫਾਦਰ ਦੇ ਨਾਲ, ਠੀਕ। ਤੇ ਉਹ ਇੱਕ ਦੀ ਹੈਗੀ ਹੈ 37 ਸਾਲ, ਇੱਕ ਦੀ ਹੈਗੀ ਹੈ 19 ਸਾਲ।
ਤੇ ਮੈਡਮ, ਇਹਨਾਂ ਦੀ ਉਮਰ ਕਿੰਨੀ ਕੁ ਹੈਗੀ ਆ?
ਤੋਂ ਜਦੋਂ ਜੇਲ੍ਹ ਦੇ ਵਿੱਚ ਸੀ, ਪੁਰਾਣੇ ਜਿਹੜੇ ਕੇਸਿਸ ਇਹਨਾਂ ਤੇ ਹੋਏ ਨੇ ਦਰਜ, ਉਦੋਂ ਇਹਨਾਂ ਦਾ ਨੈਕਸਸ ਹੋਰ ਗੂੜ੍ਹਾ ਹੋ ਗਿਆ ਤੇ ਹੁਣ ਇਹ ਅੰਮ੍ਰਿਤਸਰ ਦੇ ਵਿੱਚ ਵੀ ਸਪਲਾਈ ਕਰਨ ਦੀ ਜਿਹੜੀ ਇਹਨਾਂ ਦੀ ਕੁਝ ਚੱਲ ਰਹੀ ਸੀ ਜਾਂਚ। ਸੋ ਅਸੀਂ ਹਰ ਪਹਿਲੂ ਨੂੰ ਡੂੰਘਾਈ ਨਾਲ ਤਹਿ ਤੱਕ ਉਹਦੀ ਜਾ ਕੇ ਪੜਤਾਲ ਕੇ, ਇਹਦੇ ਤੇ ਜੇ ਹੋਰ ਵੀ ਬੰਦੇ ਇਨਵੋਲਵਡ ਹੋਏ, ਕਿੱਥੇ ਮੈਨੂਫੈਕਚਰਿੰਗ ਹੋ ਰਹੀ ਹੈ, ਉਹ ਸਾਰੀਆਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਅਸੀਂ ਸਖਤ ਕਾਰਵਾਈ ਕਰਾਂਗੇ।
ਮੈਡਮ, ਇੰਨੀ ਹੈਵੀ ਰਿਕਵਰੀ ਦੇ ਵਿੱਚ ਨਸ਼ਾ ਲੈ ਕੇ ਆਏ ਨੇ ਜਿੱਦਾਂ ਲੁਧਿਆਣਾ, ਤੇ ਕੋਈ ਰਸਤੇ ਦੇ ਵਿੱਚ ਕਿੱਦਾਂ ਲੈ ਕੇ ਆਏ ਨੇ, ਮਤਲਬ ਇੱਥੇ ਪਹੁੰਚੇ ਕਿੱਦਾਂ?
ਇਹ ਜੀ ਬਾਏ ਬੱਸ ਪਹੁੰਚੇ ਸੀ ਤੇ ਇੱਥੇ ਸਾਡੀ ਜਿਹੜੀਆਂ ਪਾਰਟੀਆਂ ਹੈਗੀਆਂ ਨੇ, ਚੁਸਤ ਸੀ, ਦਰੁਸਤ ਸੀ, ਅਲਰਟ ਸੀ, ਚੈਕਿੰਗ ਵਧੀਆ ਤਰੀਕੇ ਨਾਲ ਚੱਲ ਰਹੀ ਸੀ ਤੇ ਦੌਰਾਨੇ ਚੈਕਿੰਗ ਹੀ ਅਸੀਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਤੇ ਰਿਕਵਰੀ ਕੀਤੀ।
ਇਹ ਪੰਜਾਬੀ ਬੰਦੇ ਜਾਂ ਪ੍ਰਵਾਸੀ ਹੈ ਜੀ?
ਪੰਜਾਬੀ ਹੈ ਜੀ ਆਪਣੇ, ਇੱਕ ਤਾਂ ਲੋਕਲ ਲੁਧਿਆਣੇ ਦਾ ਹੀ ਰਹਿਣ ਵਾਲਾ।
ਖੁਦ ਐਡਿਕਟਡ ਨੇ, ਨਸ਼ਾ ਕਰਦੇ ਨੇ ਜੀ ਕੋਈ?
ਫਿਲਹਾਲ ਜੀ ਐਸੀ ਕੋਈ ਗੱਲ ਸਾਹਮਣੇ ਨਹੀਂ ਆਈ, ਬਟ ਅਸੀਂ ਇਹਨੂੰ ਡਿਟੇਲ ਦੇ ਵਿੱਚ ਜਦੋਂ ਨਵੇਂ ਤੱਥਾਂ ਦਾ ਖੁਲਾਸਾ ਹੁੰਦਾ, ਤੁਹਾਡੇ ਨਾਲ ਜਾਣਕਾਰੀ ਸਾਰੀ ਸਾਂਝੀ ਕਰਾਂਗੇ।
ਤੇ ਹੁਣ ਪ੍ਰੈਜ਼ੈਂਟ ਰਿਮਾਂਡ ਵਗੈਰਾ ਇਹਨਾਂ ਦੇ ਜੀ?
ਉਹ ਤੇ ਅਸੀਂ ਵਰਕਆਊਟ ਕਰ ਰਹੇ ਹਾਂ ਜੀ, ਸਾਰਾ ਤੁਹਾਨੂੰ ਸ਼ੇਅਰ ਕਰਾਂਗੇ ਡਿਟੇਲਸ।
ਠੀਕ ਹੈ ਮੈਮ, thank you.
ਇੱਕ ਹੋਰ ਹੈ।